ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਅੱਜ ਦੇ ਵਲੌਗ 'ਚ ਸਵਾਗਤ ਏ। ਤੇ ਕੰਮ ਕੁਮ ਕਰਕੇ ਤੇ ਵਿਹਲੇ ਹੋ ਗਏ ਆਂ ਤੇ ਦੁਪਹਿਰਾਂ ਦਾ ਟਾਈਮ ਏ। ਅੱਜ ਕੋਈ ਸਬਜ਼ੀ ਵੀ ਨਹੀਂ ਸੀ ਹੈ ਤੇ ਥੋੜ੍ਹੀ ਜਿਹੀ ਹੈ ਸੀ ਰਾਤੀ, ਉਹ ਫਿਰ ਸਵੇਰੇ ਸਰਦਾਰ ਜੀ ਨੂੰ ਦੇ ਦਿੱਤੀ ਏ। ਤੇ ਹੁਣ ਭੁੱਖ ਲੱਗੀ ਸੀ, ਹੁਣ ਸੋਚਿਆ ਕਿ ਲੂਣ ਵਾਲੇ ਚੌਲ ਬਣਾ ਲੈਂਦੇ ਆਂ, ਨਮਕੀਨ ਚੌਲ ਤੇ ਆਲੂ ਗੰਢੇ ਪਾ ਕੇ ਉਹ ਬਣਾਏ ਨੇ, ਨਾਲ ਦਹੀਂ ਹੈਗਾ ਸੀ। ਹੁਣ ਖਾ ਕੇ ਇੱਕ ਵਾਰ ਗੁਜ਼ਾਰਾ ਕਰਨੇ ਆਂ, ਫਿਰ ਰਾਤ ਨੂੰ ਬਣਾਵਾਂਗੇ ਰਾਜਮਾਂਹ ਦੀ ਸਬਜ਼ੀ। ਤੇ ਪਤਾ ਨਹੀਂ ਕੀ ਏ, ਕਈ ਦਿਨ ਹੋ ਗਏ ਨੇ ਇੰਨੀ ਗਰਮੀ ਲੱਗਦੀ ਏ ਨਾ, ਤੇ ਰਾਤ ਨੂੰ ਤਾਂ ਕਈ ਵਾਰ ਠੰਡ ਜਿਹੀ ਵੀ ਲੱਗਣ ਲੱਗ ਪੈਂਦੀ ਏ, ਏਸੀ ਚਲਾਈਏ ਤੇ ਫਿਰ ਰਾਤ ਨੂੰ ਕਈ ਵਾਰ ਗਰਮੀ ਜ਼ਿਆਦਾ ਹੋ ਜਾਂਦੀ ਏ। ਤੇ ਅੱਜ ਵੀ ਬੜੀ ਗਰਮੀ ਲੱਗੀ ਏ, ਅਜੇ ਤੀਕਰ ਮੀਂਹ ਤੇ ਪਿਆ ਕੋਈ ਨਹੀਂ ਹੈਗਾ ਕੋਈ ਵੀ। ਤੇ ਅੱਗੇ ਤੇ ਰੋਜ਼ ਪੈ ਜਾਂਦਾ, ਹਜੇ ਤੀਕਰ ਤੇ ਬਸ ਬੱਦਲਵਾਈ ਜਿਹੀ ਹੋਈ ਏ ਤੇ ਮੀਂਹ ਵੇਖੋ ਪੈਂਦਾ ਕਿ ਨਹੀਂ ਪੈਂਦਾ, ਸ਼ਾਮ ਤੀਕਰ ਲੱਗ ਜੇਗਾ ਪਤਾ। ਤੇ ਹੁਣ ਖਾ ਪੀ ਕੇ ਵਿਹਲੇ ਹੁੰਦੇ ਆਂ, ਫਿਰ ਕੱਪੜੇ ਪਾਏ ਨੇ ਮਸ਼ੀਨ 'ਚ ਧੋਣੇ, ਸੁੱਕ ਜਾਣਗੇ ਤੇ ਫਿਰ ਉਹਨਾਂ ਨੂੰ ਇੱਕ ਵਾਰ ਬਾਹਰ ਸੁੱਕਣੇ ਪਾ ਦਿਆਂਗੇ, ਖਿਲਾਰ ਦਿਆਂਗੇ, ਸੁੱਕ ਜਾਣਗੇ। ਤੇ ਸ਼ਾਮ ਦਾ ਫਿਰ ਕੰਮ ਹੋ ਜਾਣਾ। ਰਾਤ ਨੂੰ ਇਹਨਾਂ ਤੇ ਉਹੀ 10-11 ਵਜੇ ਆਉਣਾ ਹੁੰਦਾ ਵੇ ਤੇ ਰੋਟੀ ਰਾਟੀ ਖਾਂਦਿਆਂ ਉਹੀ 12-1 ਵੱਜ ਜਾਂਦਾ। ਫਿਰ ਰਾਤ ਨੂੰ 12 ਕੁ ਵਜੇ ਨਾਲ ਸੈਰ ਕਰਨ ਵੀ ਜਾਈਦਾ। ਲੋਕੀ ਤੇ ਸ਼ਾਮ ਨੂੰ ਜਾਂਦੇ ਨੇ, ਅਸੀਂ ਅੱਧੀ ਰਾਤ ਨੂੰ ਸੈਰ ਕਰਨ ਜਾਂਦੇ ਹਾਂ, ਕਿਉਂਕਿ ਸਾਰਾ ਦਿਨ ਕਮਰੇ 'ਚ ਬਹਿ ਬਹਿ ਕੇ ਵੀ ਨਾ ਥੱਕ ਜਾਈਦਾ, ਜਿਵੇਂ ਜੀਅ ਕਰਦਾ ਕਿ ਬਾਹਰ ਦੀ ਹਵਾ ਲਈਏ। ਤੇ ਫਿਰ ਤਾਂ ਕਰਕੇ ਹੁੰਦਾ ਕਿ ਚੱਲ ਥੋੜ੍ਹਾ ਬਹੁਤ ਘੁੰਮ ਫਿਰ ਲਈਦਾ ਵੇ ਤੇ ਸੈਰ ਹੋ ਜਾਂਦੀ, ਨਾਲੇ ਸਰੀਰ ਥੋੜ੍ਹਾ ਜਿਹਾ ਵਧੀਆ ਰਹਿੰਦਾ ਵੇ। ਫਿਰ ਉੱਕਾ ਬੈਠਿਆਂ ਵੀ ਜ਼ਿਆਦਾ ਗੋਡੇ ਗਿੱਟੇ ਖਰਾਬ ਹੀ ਹੁੰਦੇ ਨੇ ਬਹਿ ਬਹਿ ਕੇ। ਸਾਡਾ ਨਾ ਅੱਜ ਗੈਸ ਮੁੱਕ ਗਿਆ ਤੇ ਰੋਟੀ ਅਸੀਂ ਬਾਹਰੋਂ ਖਾ ਕੇ ਆਏ ਆਂ। ਆਹੋ, ਰੋਟੀ ਅੱਜ ਬਾਹਰੋਂ ਖਾ ਕੇ ਆਏ ਆਂ ਤੇ ਗੈਸ ਭਰਾਣ ਚੱਲੇ, ਸਬਜ਼ੀ ਨੂੰ ਤੜਕਾ ਲਾਇਆ ਤੇ ਗੈਸ ਮੁੱਕ ਗਿਆ।
ਮੈਂ ਕਿਹਾ ਅੱਜ ਕੁੱਤਾ ਨਹੀਂ ਭੌਂਕਿਆ ਗਵਾਂਢੀਆਂ ਦਾ।
ਕੁੱਤਾ ਹੁਣ ਕਈ ਦਿਨ ਹੋ ਗਏ ਨਹੀਂ ਭੌਂਕਦਾ, ਪਤਾ ਨਹੀਂ ਕੁੱਤਾ ਹੈ ਈ ਕਿ ਚੱਲ ਵਸਿਆ ਈ।
ਕੀ ਪਤਾ ਉਹਨੂੰ ਵਿਚਾਰੇ ਨੂੰ ਸਾਡਾ ਹੀ ਸਰਾਪ ਨਾ ਲੱਗ ਗਿਆ ਹੋਵੇ।
ਆਹੋ, ਕੀ ਪਤਾ, ਰੱਬ ਜਾਣਦਾ। ਨਹੀਂ ਮਾਰਦਾ ਟੀਚਕ। ਜਦੋਂ ਮਾਮੀ ਨਾਲ ਗੱਲ ਕਰਾਂਗੇ ਨਾ, ਫਿਰ ਕਰੀਏ ਗੱਲ, ਫਿਰ ਉਹ ਦੱਸੇਗੀ, ਉਹਨੂੰ ਪਤਾ ਸੀ ਕਿ ਮੁੰਡਾ ਟੀਚਕ ਮਾਰਦਾ ਏ ਕਿ ਨਹੀਂ। ਉਹਨੇ ਤੇ ਮਾਰਨੀ ਆ।